ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚਿਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਿਹੜੇ ਵੀ ਬੱਚਿਆਂ ਨੂੰ ਕਾਲ ਆਉਣੀ ਆ, ਦੇਖੋ ਇਸ ਤੋਂ ਪਹਿਲਾਂ ਆਪਾਂ ਜਿਹੜੇ ਹੈਗਾ ਤੁਹਾਡੇ ਜਿਹੜੇ ਕੁਐਸਚਨ ਸੀ, ਸਾਰੇ ਤੁਹਾਡੇ ਡਾਊਟ ਸੀ, ਪੰਜ ਵੀਡੀਓ ਦੇ ਵਿੱਚ ਕਲੀਅਰ ਕਰ ਚੁੱਕੇ ਹਾਂ। ਤੇ ਫਿਰ ਵੀ ਕੁਝ ਬੱਚਿਆਂ ਦੇ ਜਿਨ੍ਹਾਂ ਦੇ ਡਾਊਟ ਰਹਿ ਜਾਂਦੇ ਆ, ਤਾਂ ਆਪਾਂ ਉਹਨਾਂ ਲਈ ਜਿਹੜੇ ਹੈਗੇ ਸਕਰੀਨਸ਼ਾਟ ਉਹਨਾਂ ਦੇ ਐਡ ਕਰੇ, ਤੇ ਇਹ ਮੇ ਵੀ ਹੋ ਸਕਦਾ ਕਿਸੇ ਹੋਰ ਬੱਚੇ ਦੇ ਵੀ ਇਹੀ ਸਿਮਿਲਰ ਮਤਲਬ ਕਿ ਡਾਊਟ ਹੋਵੇ, ਠੀਕ ਹੈ। ਤੇ ਆਪਾਂ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਅੱਜ ਦੀ ਵੀਡੀਓ ਬਣਾ ਕੇ ਲੈ ਕੇ ਆਏ ਹਾਂ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੀ ਬੱਚਿਆਂ ਨੇ ਜਿਹੜਾ Punjab Police ਦਾ ਹੁਣ 2025 ਦਾ ਫਿਜ਼ੀਕਲ ਕਲੀਅਰ ਕੀਤਾ ਹੈ। ਤੇ ਹੁਣ ਜਿਸ ਤਰੀਕੇ ਦੇ ਅੱਜ ਦੇ ਆਪਾਂ ਡਾਊਟ ਸੀਗੇ, ਤੇ ਵੈਸੇ ਤਾਂ ਆਪਾਂ ਮਤਲਬ ਕਿ ਇਹ ਡਾਊਟ ਪਹਿਲਾਂ ਵੀ ਆ ਚੁੱਕੇ ਨੇ, ਤੇ ਆਪਾਂ ਬੱਚਿਆਂ ਦੇ ਸਾਰਿਆਂ ਦੇ ਡਾਊਟ, ਜਿੰਨੇ ਵੀ ਬੱਚਿਆਂ ਨੇ ਕਮੈਂਟ ਕਰੇ, ਜਿਹੜੇ ਬੱਚਿਆਂ ਨੇ ਮੈਨੂੰ ਟੈਲੀਗ੍ਰਾਮ ਉੱਪਰ ਪਰਸਨਲੀ ਮੈਸੇਜ ਕਰੇ, ਠੀਕ ਹੈ, ਆਪਾਂ ਸਾਰੇ ਬੱਚਿਆਂ ਦੇ ਡਾਊਟ ਜਿਹੜੇ ਲਗਾਤਾਰ ਕਲੀਅਰ ਕਰ ਰਹੇ ਹਾਂ, ਤਾਂ ਕਿ ਇਹ ਜਿਹੜਾ ਹੈਗਾ ਮਤਲਬ ਕਿ ਮੈਨੂੰ ਇਸ ਚੀਜ਼ ਤੋਂ ਕੋਈ ਬੈਨੀਫਿਟ ਨਹੀਂ, ਮੈਂ ਸਿਰਫ ਜਿਹੜਾ ਹੈਗਾ ਤੁਹਾਡੇ ਭਲੇ ਲਈ ਜਿਹੜਾ ਹੈਗਾ ਇਸ ਚੀਜ਼ ਨੂੰ ਮਤਲਬ ਕਿ ਤੁਹਾਨੂੰ ਰਿਪਲਾਈ ਕਰ ਰਿਹਾ ਹਰ ਚੀਜ਼ ਦਾ, ਕਿਉਂਕਿ ਜਿਹੜਾ ਹੈਗਾ ਤੁਹਾਡੀ ਡਾਕੂਮੈਂਟ ਜਿਹੜੀ ਵੈਰੀਫਿਕੇਸ਼ਨ ਹੋਣੀ ਆ ਹੁਣ, ਉਹ 20 ਤੋਂ 25 ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਤੁਹਾਡੀ ਮੈਰਿਟ ਲਿਸਟ ਆ ਜਾਊਗੀ। ਤੇ ਇਹ ਚੀਜ਼ ਹੈ, ਹੁਣ 1746 ਬੱਚੇ ਜਿਹੜੇ ਪੋਸਟਾਂ 'ਤੇ ਰੱਖਣੇ ਆ, ਤੇ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆਉਣੀ ਹੈ, ਉਹ ਮਤਲਬ ਕਿ 3000 ਬੱਚੇ ਨੂੰ ਆਉਣੀ ਆ, ਠੀਕ ਹੈ। ਤੁਸੀਂ ਮੰਨ ਕੇ ਚੱਲੋ ਕਿ ਜਿਹੜਾ 1200 ਬੱਚਾ ਹੈ ਉਹ ਐਕਸਟਰਾ ਬੁਲਾਇਆ ਜਾਣਾ ਹੈ, ਕਿਉਂਕਿ ਕੁਝ ਬੱਚਿਆਂ ਦੇ ਡਾਕੂਮੈਂਟ ਗਲਤ ਹੋਣਗੇ, ਕੁਝ 2024 ਵਾਲੇ ਜਿਹੜੇ ਹੈਗੇ ਆ ਬੱਚੇ ਹੋਣੇ, ਠੀਕ ਹੈ, 2024 ਵਾਲੇ ਬੱਚੇ ਜਿਹੜੇ ਮਤਲਬ ਕਿ ਉਹਨਾਂ ਨੇ ਫਿਜ਼ੀਕਲ ਨਹੀਂ ਦੇਣ ਜਾਂ ਆਹ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਨਹੀਂ ਦੇਣ ਜਾਣੀ। ਹੁਣ ਜਿਵੇਂ ਆਰਮਡ ਵਾਲੇ ਬੱਚੇ ਹੋਣੇ, ਠੀਕ ਹੈ, ਜਿਹੜੇ 2024 ਵਿੱਚ ਸਿਲੈਕਟ ਹੋਏ ਨੇ, ਅਤੇ ਉਹਨਾਂ ਦਾ ਜਿਹੜਾ ਇਸ ਵਾਰ ਵੀ ਅਗਰ ਆਰਮਡ ਦੇ ਵਿੱਚ ਹੀ ਨੰਬਰ ਪੈਂਦਾ ਹੋਇਆ ਤਾਂ ਮੇ ਵੀ ਉਹ ਹੋ ਸਕਦਾ ਉਹ ਨਾ ਜਾਣ। ਅਤੇ ਉਹਨਾਂ ਸਾਰਿਆਂ ਨੂੰ ਅਪੀਲ ਵੀ ਹੈ ਬੱਚਿਆਂ ਨੂੰ, 2024 ਵਾਲਿਆਂ ਨੂੰ, ਕਿ ਜਿਹੜਾ ਹੈ ਦੇਖੋ ਜਿਸ ਤਰੀਕੇ ਨਾਲ ਤੁਸੀਂ ਸਟਰਗਲ ਕਰਕੇ 2024 ਦੇ ਵਿੱਚ ਨੌਕਰੀ ਲਈ, ਉਸੇ ਤਰੀਕੇ ਨਾਲ 2025 ਵਾਲੇ ਬੱਚੇ ਵੀ ਜਿਹੜੇ ਸਟਰਗਲ ਕਰ ਰਹੇ ਨੇ ਅਤੇ ਨੌਕਰੀ ਲਈ ਜਿਹੜਾ ਹੈਗਾ ਵੇਟ ਕਰ ਰਹੇ ਨੇ। ਤਾਂ ਕਿਰਪਾ ਕਰਕੇ ਅਗਰ ਤੁਸੀਂ ਪਹਿਲਾਂ ਹੀ ਸਿਲੈਕਟ ਹੋ 2024 ਦੇ ਵਿੱਚ, ਤਾਂ 2025 ਦੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਨਾ ਜਾਇਓ, ਠੀਕ ਹੈ। ਅਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਹੁਣ ਸਟਾਰਟ ਕਰਦੇ ਹਾਂ, ਅਤੇ ਜਿਹੜੇ ਬੱਚਿਆਂ ਦੇ ਡਾਊਟ ਨੇ ਹੁਣ ਆਪਾਂ ਉਹ ਕਲੀਅਰ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਕਮੈਂਟ ਆਇਆ ਹੋਇਆ, EWS ਦਾ ਪੁਰਾਣਾ ਹੀ ਹੈਗਾ ਸਰ ਅਤੇ ਨਿਊ ਵੀ ਬਣਾ ਲਿਆ, ਇਹਦਾ ਕੋਈ ਚੱਕਰ ਤਾਂ ਨਹੀਂ? ਦੇਖੋ ਜੀ, ਇਹਦਾ ਕੋਈ ਚੱਕਰ ਨਹੀਂ ਹੈਗਾ। ਤੁਸੀਂ ਪੁਰਾਣਾ ਨਾਲ ਲਾਇਆ ਹੋਇਆ, ਠੀਕ ਹੈ, ਤਾਂ ਜਿਹੜਾ ਹੈਗਾ ਤੁਸੀਂ ਪੁਰਾਣੇ ਨੂੰ ਨਾਲ ਲੈ ਜਿਓ, ਅਤੇ ਤੁਸੀਂ ਜਿਹੜਾ ਹੈਗਾ ਪੁਰਾਣੇ ਦੀਆਂ ਫੋਟੋ ਕਾਪੀਜ਼ ਅਤੇ ਉਹਦੇ ਉੱਤੇ ਸਾਈਨ ਕਰਕੇ ਲੈ ਕੇ ਜਾਇਓ, ਅਤੇ ਜਿਹੜਾ ਹੈਗਾ ਨਿਊ ਵੀ ਨਾਲ ਲੈ ਜਾਇਓ। ਕਈ ਵਾਰੀ ਉੱਥੇ ਕਹਿ ਦਿੰਦੇ ਕਿ ਜੇ ਅਗਰ ਅਪਡੇਟ ਕਰਵਾਇਆ ਹੋਇਆ ਉਹ ਦਿਖਾਓ, ਤਾਂ ਤੁਸੀਂ ਅਪਡੇਟ ਕਰਵਾਇਆ ਹੋਇਆ ਵੀ ਨਾਲ ਲੈ ਜਿਓ, ਇਹਦਾ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਐਫੀਡੇਵਿਟ ਕਿਵੇਂ ਬਣਦਾ ਹੈ? ਦੇਖੋ ਨਵਨੀਤ ਕੌਰ, ਮੈਂ ਜਿਹੜਾ ਹੈਗਾ ਇਸ 'ਤੇ ਸਪੈਸ਼ਲ ਇੱਕ ਸੈਸ਼ਨ ਲਿਆ ਸੀਗਾ ਅਤੇ ਐਫੀਡੇਵਿਟ ਦਾ ਸਾਰਾ ਪ੍ਰੋਸੈਸ ਮੈਂ ਤੁਹਾਨੂੰ ਦੱਸਿਆ ਕਿ ਐਫੀਡੇਵਿਟ ਕੀ ਚੀਜ਼ ਆ, ਕਿੱਥੋਂ ਬਣਦਾ ਅਤੇ ਕਿਸ ਤਰੀਕੇ ਨਾਲ ਬਣਦਾ, ਕਿੰਨਾ ਕੁ ਤੁਹਾਡਾ ਜਿਹੜਾ ਹੈਗਾ ਇਹਦੇ ਮਤਲਬ ਕਿ ਖਰਚਾ ਆਉਣਾ। ਪਰ ਅਗਰ ਤੁਹਾਨੂੰ ਡਾਊਟ ਹੈ, ਤੁਸੀਂ ਮਤਲਬ ਕਿ ਉਹ ਵੀਡੀਓ ਦੇਖ ਸਕਦੇ ਹੋ। ਬਾਕੀ ਆਪਾਂ ਦੁਬਾਰਾ ਵੀ ਤੁਹਾਨੂੰ ਇਸ 'ਤੇ ਜਿਹੜਾ ਹੈਗਾ ਟੋਪਿਕ 'ਤੇ ਸਪੈਸ਼ਲ, ਉਸ ਦੇ ਵਿੱਚ ਆਪਾਂ ਹੋਰ ਵੀ ਗੱਲਾਂ ਬਾਤਾਂ ਕਰੀਆਂ ਸੀ, ਆਪਾਂ ਤੁਹਾਨੂੰ ਜਿਹੜੀ ਇੱਕ ਐਫੀਡੇਵਿਟ ਵਾਲੀ ਸਪੈਸ਼ਲ ਕੋਈ ਵੀਡੀਓ ਬਣਾ ਕੇ ਦੇ ਦਾਂਗੇ। ਬਾਕੀ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਹੁਣ ਆਪਾਂ 3-4 ਦਿਨ ਪਹਿਲਾਂ ਜਿਹੜੀ ਉਹ ਵੀਡੀਓ ਅਪਲੋਡ ਕਰੀ ਸੀ ਐਫੀਡੇਵਿਟ ਵਾਲੀ, ਠੀਕ ਹੈ।
ਸਤਿ ਸ਼੍ਰੀ ਅਕਾਲ ਸਰ ਜੀ, ਜਦੋਂ ਡਾਕੂਮੈਂਟ ਅਪਲੋਡ ਕੀਤੇ ਸੀ ਸਭ ਸਹੀ ਕੀਤੇ ਸੀ, ਪਰ ਜੋ ਡਾਕੂਮੈਂਟ ਦੋ ਸੀ ਪ੍ਰੂਫ ਵਾਲੇ 'ਚ, ਉਸ 'ਚ ਪੈਨ ਕਾਰਡ ਦੇ ਨਾਲ ਆਧਾਰ ਕਾਰਡ ਦੀ ਵੀ ਫੋਟੋ ਪਈ ਹੈ, ਕੋਈ ਪ੍ਰੋਬਲਮ ਤਾਂ ਨਹੀਂ? ਨਹੀਂ, ਦੇਖੋ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਆਪਣਾ ਪੈਨ ਕਾਰਡ ਵੀ ਨਾਲ ਲੈ ਜਾਓ ਅਤੇ ਜਿਹੜਾ ਹੈਗਾ ਆਧਾਰ ਕਾਰਡ ਵੀ ਨਾਲ ਲੈ ਜਾਓ। ਇਸ ਚੀਜ਼ ਦਾ ਮਤਲਬ ਕਿ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਅਤੇ ਸਰ, ਗਲਤੀ ਨਾਲ ਫਰੀਡਮ ਫਾਈਟਰ ਜੈਸ ਹੋ ਗਿਆ ਸੀ ਫੋਰਮ ਫਿਲ ਕਰਦੇ ਟਾਈਮ, ਕੋਈ ਪ੍ਰੋਬਲਮ ਤਾਂ ਨਹੀਂ? ਦੇਖੋ, ਇਸ ਚੀਜ਼ ਦੀ ਮਤਲਬ ਕਿ ਤੁਸੀਂ ਐਫੀਡੇਵਿਟ ਕਰਵਾ ਕੇ ਲੈ ਜਾਓ ਅਗਰ ਤੁਹਾਨੂੰ ਲੱਗਦਾ ਕਿ ਮਤਲਬ ਕਿ ਮੇਜਰ ਪ੍ਰੋਬਲਮ ਆ। ਵੈਸੇ ਮੈਨੂੰ ਇਸ ਚੀਜ਼ ਦਾ ਸਮਝ ਨਹੀਂ ਆਇਆ, ਅਗਰ ਤੁਹਾਡੀ ਜਿਹੜੀ ਕੈਟਾਗਰੀ ਹੈ, ਤੁਸੀਂ ਕੈਟਾਗਰੀ 'ਚ ਫਰੀਡਮ ਫਾਈਟਰ 'ਚ ਅਪਲਾਈ ਕਰਤਾ ਤਾਂ ਇਸ ਚੀਜ਼ 'ਚ ਮਤਲਬ ਕਿ ਪ੍ਰੋਬਲਮ ਆਊਗੀ, ਕਿਉਂਕਿ ਉਹ ਤੁਹਾਨੂੰ ਜਿਹੜਾ ਫਰੀਡਮ ਫਾਈਟਰ ਵਾਲਾ ਸਰਟੀਫਿਕੇਟ ਮੰਗਣਗੇ। ਤਾਂ ਕਿਰਪਾ ਕਰਕੇ ਤੁਸੀਂ ਜਿਹੜਾ ਆਪਣਾ ਜਿਹੜਾ ਫਰੀਡਮ ਫਾਈਟਰ ਵਾਲਾ ਤੁਸੀਂ ਆਪਣਾ ਐਫੀਡੇਵਿਟ ਬਣਵਾ ਕੇ ਲੈ ਕੇ ਜਾਓ ਕਿ ਗਲਤੀ ਨਾਲ ਜਿਹੜਾ ਹੈਗਾ ਇਹ ਟਾਈਪਿੰਗ ਮਿਸਟੇਕ ਨਾਲ ਹੋਇਆ ਹੋਇਆ। ਪਰ ਅਗਰ ਤੁਹਾਡੀ ਕੈਟਾਗਰੀ ਚੇਂਜ ਹੋ ਗਈ ਤਾਂ ਕੈਟਾਗਰੀ ਇਹ ਕਦੇ ਚੇਂਜ ਨਹੀਂ ਹੋਊਗੀ, ਠੀਕ ਹੈ। ਕੈਟਾਗਰੀ ਵਾਲਾ ਮਤਲਬ ਕਿ 90% ਚਾਂਸ ਹੁੰਦੇ ਆ ਕਿ ਕੈਟਾਗਰੀ ਕੋਈ ਚੇਂਜ ਨਹੀਂ ਕਰਦਾ। ਅਗਰ ਤੁਹਾਡੇ ਹਾਂ ਜਰਨਲ 'ਚ ਮਾਰਕਸ ਆਉਂਦੇ ਆ ਤਾਂ ਤੁਹਾਨੂੰ ਜਰਨਲ ਦੇ ਵਿੱਚ ਸ਼ਿਫਟ ਕੀਤਾ ਜਾਊਗਾ, ਠੀਕ ਹੈ। ਸਰ, 2024 ਵਾਲਿਆਂ ਦੀ ਜੁਆਇਨਿੰਗ, ਦੇਖੋ ਇਹ ਬਹੁਤ ਬੱਚਿਆਂ ਦਾ ਡਾਊਟ ਆ, ਮੈਂ ਤੁਹਾਨੂੰ ਪਹਿਲਾਂ ਹੀ ਜਿਹੜਾ ਹੈ ਕਿਹਾ ਹੋਇਆ ਕਿ ਮਿਡ ਆਫ ਨਵੰਬਰ ਤੱਕ ਜਿਹੜੀ ਤੁਹਾਡੀ ਅਪਡੇਟ ਆਊਗੀ ਜੁਆਇਨਿੰਗ ਦਾ, ਤੁਹਾਡੇ ਉਦੋਂ ਸਟਾਰਟ ਹੋਊਗਾ ਪ੍ਰੋਸੈਸ, ਠੀਕ ਹੈ। ਸਰ, ਡੋਮੀਸਾਈਲ ਸਰਟੀਫਿਕੇਟ ਵੀ ਜ਼ਰੂਰੀ ਆ? ਹਾਂਜੀ, ਡੋਮੀਸਾਈਲ ਸਰਟੀਫਿਕੇਟ ਜ਼ਰੂਰੀ ਆ। ਮੋਸਟਲੀ ਜਿਹੜੇ ਜਨਰਲ ਬੋਆਇਜ਼ ਨੇ, ਅਦਰ ਸਟੇਟ ਬੋਆਇਜ਼ ਨੇ ਅਤੇ ਅਦਰ ਸਾਰੀਆਂ ਜਨਰਲ ਗਰਲਜ਼ ਆ ਗਈਆਂ, ਉਹਨਾਂ ਲਈ ਤਾਂ ਖਾਸ ਕਰਕੇ ਇਹ ਜ਼ਰੂਰੀ ਆ, ਠੀਕ ਆ। ਸਰ, ਫੋਰਮ ਫਿਲ ਕਰਨ ਟਾਈਮ ਸਿਰਫ ਡਿਸਟ੍ਰਿਕਟ ਐਡਰੈਸ ਪ੍ਰੈਫਰੈਂਸ ਫਿਲ ਹੋਈ ਜੀ, ਜੇਕਰ ਹੁਣ TCS ਵਾਲੇ ਦੁਬਾਰਾ ਪੋਰਟਲ ਓਪਨ ਕਰ ਦੇਣ ਤਾਂ ਫਿਰ ਕੋਈ ਹੱਲ ਹੈ? ਨਹੀਂ ਜੀ, ਹੁਣ ਨਾ TCS portal open ਕਰੇ, ਨਾ ਇਸ ਚੀਜ਼ ਦਾ ਕੋਈ ਹੱਲ ਹੈ। ਇਸ ਚੀਜ਼ ਦਾ ਹੁਣ ਕੋਈ ਹੱਲ ਨਹੀਂ ਹੈਗਾ। ਅਗਰ ਡਿਸਟ੍ਰਿਕਟ 'ਚ ਨੰਬਰ ਨਾ ਆਇਆ ਅਤੇ ਆਰਮਡ ਦੀ ਤੁਸੀਂ ਪ੍ਰੈਫਰੈਂਸ ਨਾ ਭਰੀ ਹੋਈ ਤਾਂ ਤੁਹਾਨੂੰ ਜਿਹੜਾ ਭਰਤੀ ਦੇ ਵਿੱਚੋਂ ਬਾਹਰ ਕੀਤਾ ਜਾਊਗਾ, ਠੀਕ ਹੈ। ਅਗਰ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਨੰਬਰ ਪਾਸ ਹੁੰਦੇ ਹੋ ਤਾਂ ਤੁਹਾਨੂੰ ਡਿਸਟ੍ਰਿਕਟ ਦੇ ਵਿੱਚ ਸੀਟ ਮਿਲੂਗੀ, ਤੁਹਾਨੂੰ ਆਰਮਡ ਦੇ ਵਿੱਚ ਨਹੀਂ ਮਿਲਦੀ, ਠੀਕ ਹੈ। ਅਤੇ ਨਾ ਹੁਣ TCS portal open ਕਰੇ ਦੁਬਾਰਾ। ਸਰ, 2024 ਦੀ ਜੁਆਇਨਿੰਗ ਦਾ ਪ੍ਰੋਸੈਸ ਮੈਂ ਦੇਖੋ ਤੁਹਾਨੂੰ ਸਾਰਾ ਸਮਝਾ ਚੁੱਕਿਆ। ਜਿਹੜਾ ਹੈਗਾ ਕੁਛ ਬੱਚਿਆਂ ਦਾ ਜਿਹੜਾ ਜਿੰਨਾ ਕੁ ਮੈਨੂੰ ਪਰਸਨਲੀ ਮਤਲਬ ਕਿ ਮੇਰੀ ਗੱਲਬਾਤ ਹੋਈ ਹੋਈ ਹੈ, ਤਾਂ ਉਹ ਉੱਥੋਂ ਆਪਾਂ ਨੂੰ ਪਤਾ ਲੱਗ ਰਿਹਾ ਕਿ ਹਜੇ ਵੀ ਮਤਲਬ ਕਿ ਫਿੰਗਰਪ੍ਰਿੰਟ ਲਈ ਜਿਹੜੇ ਕੁਛ ਬੱਚਿਆਂ ਨੂੰ ਹਾਲੇ ਕੱਲ੍ਹ ਕਾਲ ਆਈਆਂ ਨੇ, ਠੀਕ ਹੈ। ਕੁਛ ਮਤਲਬ ਕਿ ਕੁਛ ਬਟਾਲੀਅਨ ਦਾ, ਕੁਛ ਡਿਸਟ੍ਰਿਕਟ ਦਾ ਸਾਰਾ ਪ੍ਰੋਸੈਸ ਹੋਇਆ ਹੋਇਆ ਅਤੇ ਕੁਛ ਬੱਚਿਆਂ ਨੂੰ ਹਾਲੇ ਕੱਲ੍ਹ ਪਰਸੋਂ ਕਾਲਸ ਆਈਆਂ ਨੇ, ਅਤੇ ਉਸ ਹਿਸਾਬ ਨਾਲ ਆਪਾਂ ਨੂੰ ਲੱਗ ਰਿਹਾ ਕਿ ਜਿਹੜਾ ਨਵੰਬਰ ਦੇ ਮਿਡ ਤੱਕ ਜਾ ਕੇ ਤੁਹਾਡੀ ਜੁਆਇਨਿੰਗ ਦਾ ਪ੍ਰੋਸੈਸ ਚੱਲੂਗਾ। ਸਰ, ਮੇਰੇ ਆਧਾਰ ਕਾਰਡ ਦੇ ਐਡਰੈਸ 'ਚ ਫਿਰੋਜ਼ਪੁਰ ਹੈ, ਠੀਕ ਹੈ, ਲਿਖਿਆ, ਅਤੇ ਬਾਕੀ ਡਾਕੂਮੈਂਟਸ 'ਚ ਫਿਰੋਜ਼ਪੁਰ ਆਈ ਨਾਲ। ਦੇਖੋ, ਵੈਸੇ ਤਾਂ ਤੁਸੀਂ ਅਪਡੇਟ ਕਰਵਾ ਲਓ, ਅਪਡੇਟ ਜਲਦੀ ਹੋ ਜਾਊਗਾ, ਠੀਕ ਹੈ। ਥੋੜ੍ਹੇ ਦਿਨਾਂ ਦੇ 5-7 ਦਿਨਾਂ ਦੇ ਵਿੱਚ ਆਧਾਰ ਕਾਰਡ ਅਪਡੇਟ ਹੋ ਜਾਂਦਾ, ਅਤੇ ਉੱਥੇ ਜਿਹੜਾ ਹੈਗਾ ਤੁਸੀਂ ਮਤਲਬ ਕਿ ਆਪਣਾ ਐਫੀਡੇਵਿਟ ਕਰਵਾ ਕੇ ਲੈ ਜਾਓ, ਠੀਕ ਹੈ। ਬਾਕੀ ਤੁਸੀਂ ਜਦੋਂ ਐਫੀਡੇਵਿਟ ਕਰਵਾ ਕੇ ਲੈ ਕੇ ਜਾਓਗੇ, ਉਹਦੇ ਉੱਤੇ ਲਿਖਾ ਦਿਓ ਕਿ ਇਸ ਚੀਜ਼ ਦਾ ਜਿਹੜਾ ਹੈਗਾ ਮਤਲਬ ਗਲਤੀ ਨਾਲ ਟਾਈਪਿੰਗ ਮਿਸਟੇਕ ਹੋਈ ਹੋਈ ਆ, ਇਹ ਚੀਜ਼ ਲਿਖਵਾ ਦਿਓ ਤੁਸੀਂ, ਠੀਕ ਹੈ। ਸਰ, ਮੈਂ EWS 2023-24 financial year ਲਾ ਦਿੱਤਾ ਸੀ, ਠੀਕ ਹੈ, 2024-25 ਲਾਉਣਾ ਸੀ। ਮੈਂ 24-25 ਵੀ ਬਣਵਾ ਲਿਆ ਕਿ 23-24 ਹਾਲੇ ਕਰਨ ਐਫੀਡੇਵਿਟ ਨਹੀਂ ਜੀ, ਤੁਸੀਂ 23-24 ਦਾ ਦੇਖੋ ਨਾਲ ਅਟੈਚ ਕਰਿਆ ਤਾਂ ਤੁਸੀਂ 23-24 ਦਾ ਹੀ ਉੱਥੇ ਨਾਲ ਲੈ ਕੇ ਜਾਇਓ, ਠੀਕ ਹੈ, ਜਿਹੜਾ ਤੁਸੀਂ ਪੁਰਾਣਾ ਹੈ। ਅਤੇ ਜਿਹੜਾ ਨਿਊ ਹੈ ਉਹ ਤੁਸੀਂ ਨਿਊ ਵੈਸੇ ਨਾਲ ਲੈ ਜਾਓ, ਪਰ ਅਗਰ ਤੁਸੀਂ ਡਾਕੂਮੈਂਟਾਂ ਦੇ ਵਿੱਚ ਉਹ ਤੁਸੀਂ ਨਹੀਂ ਲਗਾਇਆ, ਤੁਸੀਂ ਸਿਰਫ ਉਹਨੂੰ ਨਾਲ ਲੈ ਜਿਓ। ਕਈ ਵਾਰ ਉਹ ਕਹਿ ਦਿੰਦੇ ਕਿ ਤੁਸੀਂ ਅਪਡੇਟ ਕਰਵਾਇਆ ਹੋਇਆ ਵੀ ਦਿਖਾਓ ਵੀ ਇਹ ਸਹੀ ਹੈ ਜਾਂ ਗਲਤ ਆ। ਹੋਰ ਇਸ ਚੀਜ਼ ਦਾ ਕੋਈ ਐਫੀਡੇਵਿਟ ਬਣਵਾਉਣ ਦੀ ਲੋੜ ਨਹੀਂ। ਅਗਰ ਤੁਸੀਂ 23-24 ਵਾਲਾ ਅਪਲਾਈ ਕਰਿਆ ਸੀ ਤਾਂ ਨਾਲ ਵੀ 23-24 ਵਾਲਾ ਲੈ ਜਿਓ, ਤੁਹਾਡਾ ਉਹੀ ਚੈੱਕ ਹੋਊਗਾ, ਠੀਕ ਹੈ। 2024-25 ਵਾਲਾ ਤੁਸੀਂ ਰੀਨਿਊ ਕਰਵਾ ਲਿਆ ਤਾਂ ਠੀਕ ਹੈ, ਵਧੀਆ, ਵੈਰੀ ਗੁੱਡ ਹੈ, ਤਾਂ ਇਹਨੂੰ ਵੀ ਤੁਸੀਂ ਜਿਹੜਾ ਹੈਗਾ ਨਾਲ ਲੈ ਕੇ ਜਾ ਸਕਦੇ ਹੋ ਐਜ ਏ ਪ੍ਰੂਫ। ਹੋਰ ਕੋਈ ਇਸ਼ੂ ਨਹੀਂ ਹੈਗਾ, ਮਤਲਬ ਕਿ ਜ਼ੀਰੋ, ਕੋਈ ਰਿਸਕ ਨਹੀਂ ਤੁਹਾਨੂੰ, ਠੀਕ ਹੈ। ਅਤੇ ਨੈਕਸਟ ਆ ਗਿਆ ਆਪਣਾ, EWS 'ਤੇ ਵੀ ਵੀਡੀਓ ਬਣਾਓ ਸਰ, ਕਿਵੇਂ ਜਨਰਲ 'ਚ ਕਾਊਂਟ ਕਰਨਗੇ, ਗੱਲ ਨਹੀਂ ਸਮਝਾਓ ਜ਼ਰੂਰ। ਅੱਛਾ, ਅਗਰ ਤੁਹਾਨੂੰ EWS ਦਾ ਮੈਂ ਤੁਹਾਨੂੰ ਜਿਹੜਾ ਹੈਗਾ 2024 ਤੱਕ ਦਾ ਜਿਹੜਾ ਪ੍ਰੋਸੈਸ ਸਮਝਾਉਣਾ। ਪਹਿਲਾਂ ਸਮਝੋ ਮਤਲਬ ਕਿ 100 ਪੋਸਟ ਆਉਂਦੀ ਸੀ, ਠੀਕ ਹੈ। 100 ਪੋਸਟ ਦੇ ਵਿੱਚੋਂ ਆਪਾਂ ਮੰਨ ਕੇ ਚੱਲਦੇ ਕਿ 30 ਪੋਸਟਾਂ EWS ਨੂੰ ਦਿੱਤੀਆਂ ਹੁੰਦੀਆਂ ਸੀਗੀਆਂ, ਠੀਕ ਹੈ। ਅਤੇ 30 ਪੋਸਟਾਂ ਹੁਣ ਸਮਝੋ ਜਨਰਲ ਦੀ ਕੱਟ ਆਫ ਗਈ ਆ 70 ਨੰਬਰ 'ਤੇ, ਅਤੇ EWS ਦੀ ਕੱਟ ਆਫ ਗਈ ਆ, ਇਹ ਵੀ ਤੁਸੀਂ ਮੰਨ ਕੇ ਚੱਲੋ 70 ਨੰਬਰ 'ਤੇ ਗਈ ਆ, ਠੀਕ ਹੈ। ਅਤੇ ਇਹ ਤੁਸੀਂ ਮੰਨ ਕੇ ਚੱਲੋ 75 ਨੰਬਰ 'ਤੇ ਗਈ ਆ, ਠੀਕ ਹੈ। ਅਤੇ ਹੁਣ ਬਾਕੀ ਆਪਾਂ 70 ਪੋਸਟਾਂ ਛੱਡਦੇ ਹਾਂ, ਆਪਾਂ EWS ਦੀ ਗੱਲ ਕਰਦੇ ਹਾਂ, ਠੀਕ ਹੈ। ਇਹ ਜਿਹੜੀਆਂ 30 ਪੋਸਟਾਂ ਨੇ, ਇਹਦੇ ਵਿੱਚ ਸਮਝੋ 75 ਨੰਬਰ ਵਾਲੇ 30 ਜਵਾਕ ਆ ਗਏ ਅਤੇ 74 ਨੰਬਰ ਵਾਲੇ ਸਮਝੋ ਜਵਾਕ ਸਾਰੇ ਬਾਕੀ ਪਏ ਨੇ, ਪਰ ਉਹਨਾਂ ਨੂੰ ਜਨਰਲ ਦੇ ਵਿੱਚ ਨਹੀਂ ਪਾਇਆ ਜਾਂਦਾ ਸੀਗਾ, ਚਾਹੇ ਉਹ ਜਨਰਲ ਦੀ ਕੱਟ ਆਫ ਤੋਂ ਵੱਧ ਨੰਬਰ ਲਈ ਬੈਠੇ ਨੇ ਇਸ ਵਕਤ। ਜਦੋਂ ਉਹਨਾਂ ਦੇ 30 ਸੀਟਾਂ ਫੁੱਲ ਹੋ ਗਈਆਂ ਤਾਂ ਉਹਨਾਂ ਨੂੰ ਜਿਹੜਾ ਜਨਰਲ ਦੀ ਕੱਟ ਆਫ ਦੇ ਵਿੱਚ ਨਹੀਂ ਪਾਇਆ ਜਾਂਦਾ ਸੀ, ਉਹਨਾਂ ਬੱਚਿਆਂ ਨੂੰ 74 ਨੰਬਰਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਸੀ, ਚਾਹੇ ਉਹਨਾਂ ਦੀ ਜਨਰਲ ਤੋਂ ਕੱਟ ਆਫ ਤੋਂ ਮਾਰਕਸ ਜ਼ਿਆਦਾ ਹੁੰਦੇ ਸੀ। ਪਰ ਇਸ ਵਾਰ ਕੀ ਹੋਇਆ, 2024 ਦੇ ਵਿੱਚ ਜਿਹੜਾ ਹੈਗਾ ਇਹ ਮਤਲਬ ਕਿ ਆਹ ਕੋਰਟ ਕੇਸ ਲੱਗਿਆ ਹੋਇਆ ਸੀ। ਅਤੇ ਅਗਰ ਹੁਣ ਬੱਚਾ ਕੋਈ ਮਤਲਬ ਕਿ ਪਹਿਲਾਂ ਇਹਨਾਂ ਨੂੰ ਇੱਕ ਆਪਾਂ ਕਹਿ ਸਕਦੇ ਹਾਂ ਵੀ ਇੱਕ ਕੋਟਾ ਮਿਲਿਆ ਹੋਇਆ ਸੀ ਸਪੈਸ਼ਲ EWS ਦੀ ਕੈਟਾਗਰੀ 'ਚ। ਹੁਣ ਪਰ ਅਗਰ ਕਿਸੇ ਵੀ ਬੱਚੇ ਦੇ ਜਨਰਲ ਦੀ ਕੱਟ ਆਫ ਤੋਂ ਨੰਬਰ ਜ਼ਿਆਦਾ ਨੇ, ਪਹਿਲਾਂ ਦੇਖੋ EWS ਦੀਆਂ 30 ਸੀਟਾਂ ਭਰੀਆਂ ਜਾਣਗੀਆਂ ਇਸ ਵਾਰ 2025 ਦੇ ਵਿੱਚ, ਅਤੇ ਜਿਹੜੇ ਸਮਝੋ 75 ਦੇ 75, ਆਹ 30 ਦੇ 30 ਬੱਚਿਆਂ ਦੇ 75 ਨੰਬਰ ਨੇ, ਠੀਕ ਹੈ, ਉਹ EWS ਨੇ 30 ਸੀਟਾਂ ਰੁਕ ਗਈਆਂ, ਪਰ ਜਨਰਲ ਦੀ ਕੱਟ ਆਫ 70 ਨੰਬਰ 'ਤੇ ਗਈ ਆ। ਅਤੇ ਜਿਹੜੇ ਹੁਣ 74 ਨੰਬਰ ਵਾਲੇ ਬੱਚੇ ਨੇ, 72 ਨੰਬਰ ਵਾਲੇ ਬੱਚੇ ਨੇ, ਜਿਨ੍ਹਾਂ ਦੇ ਜਨਰਲ ਦੀ ਕੱਟ ਆਫ ਤੋਂ ਜ਼ਿਆਦਾ ਨੇ, ਉਹਨਾਂ ਨੂੰ ਹੁਣ ਜਨਰਲ ਦੇ ਵਿੱਚ ਵੀ ਕਾਊਂਟ ਕੀਤਾ ਜਾਊਗਾ। ਮਤਲਬ ਟੌਪ ਨੰਬਰਾਂ ਵਾਲੇ ਜਿਹੜੇ ਜਨਰਲ ਦੀ ਕੱਟ ਆਫ ਨੂੰ ਪਾਸ ਕਰ ਦੇਣਗੇ, ਉਹ ਜਨਰਲ ਦੇ ਵਿੱਚ ਚਲੇ ਜਾਣਗੇ ਅਤੇ EWS ਦੀਆਂ ਸੀਟਾਂ ਵਿਹਲੀਆਂ ਰਹਿ ਜਾਣਗੀਆਂ। ਉੱਥੇ EWS ਦੇ ਜਿਹੜੇ ਕੈਂਡੀਡੇਟਸ ਦੇ ਨੰਬਰ ਘੱਟ ਨੇ, ਉੱਥੇ ਉਹ ਸ਼ਿਫਟ ਹੋ ਜਾਣਗੇ, ਠੀਕ ਹੈ। ਮੈਂ ਉਮੀਦ ਕਰਦਾ ਇਹ ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਊਗਾ। ਸਰ, ਸੈਲਰੀ ਕੇ ਬਾਰੇ ਮੇਂ ਵੀ ਕੋਈ ਵੀਡੀਓ ਲੇਕਰ ਆਓ। ਦੇਖੋ, ਮੈਂ ਇਹਦੇ ਲਈ ਜਿਹੜਾ ਹੈਗਾ ਤੁਹਾਨੂੰ ਸਪੈਸ਼ਲ ਸੈਸ਼ਨ ਇੱਕ ਬਣਾ ਕੇ ਦੇ ਦੂੰ। ਵੈਸੇ ਮੈਂ ਤੁਹਾਨੂੰ ਜਿਹੜੀ ਮਾਈਨਰ ਦੀ ਚੀਜ਼ ਦੱਸ ਦਿੰਦਾ, ਜਿਹੜੀ ਤੁਹਾਡੀ ਸਾਰਿਆਂ ਨੂੰ ਬੇਸਿਕ ਸੈਲਰੀ ਆ ਉਹ ਹੈਗੀ ਆ 19,900, ਠੀਕ ਹੈ। ਹੁਣ ਜਦੋਂ ਤੁਸੀਂ ਮਤਲਬ ਕਿ ਜੁਆਇਨ ਕਰੋਗੇ, ਜਦੋਂ ਤੁਸੀਂ ਲੱਗੋਗੇ, 19,900 ਤੁਹਾਡੀ ਸੈਲਰੀ ਪਊਗੀ। ਇਹਦੇ ਵਿੱਚ ਤੁਹਾਡਾ ਜਿਹੜਾ ਹੈਗਾ ਮਤਲਬ ਤੁਸੀਂ ਟ੍ਰੇਨਿੰਗ 'ਤੇ ਜਦੋਂ ਹੋਵੋਗੇ ਤਾਂ ਤੁਹਾਡਾ ਕੱਟ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਤੁਹਾਡਾ ਖਰਚਾ ਪਾਣੀ ਉੱਥੇ ਕੱਟ ਕੇ ਤੁਹਾਨੂੰ 16-17 ਹਜ਼ਾਰ ਰੁਪਏ ਜਿਹੜਾ ਹੈਗਾ ਮਿਲ ਜਾਇਆ ਕਰੂਗਾ, ਠੀਕ ਹੈ। ਅਤੇ ਜਿਹੜਾ ਇਹ ਤੋਂ ਬਾਅਦ ਜਦੋਂ ਤੁਹਾਡਾ ਪ੍ਰੋਬੇਸ਼ਨ ਪੀਰੀਅਡ 3 ਸਾਲਾਂ ਬਾਅਦ ਖਤਮ ਹੋ ਗਿਆ, ਅਤੇ ਇਸ ਤੋਂ ਬਾਅਦ ਤੁਹਾਡੀ ਜਿਹੜੀ ਹੈਗੀ ਸੈਲਰੀ 30 ਦੇ ਕੋਲੇ ਵਗ ਜੂਗੀ, ਠੀਕ ਹੈ, 30 31 ਪੈ ਜਾਇਆ ਕਰੂਗੀ। ਇਹਦੇ ਵਿੱਚ ਜਿਹੜਾ ਹਾਊਸ ਰੈਂਟ ਹੁੰਦਾ ਉਹ ਅਲੱਗ-ਅਲੱਗ ਡਿਸਟ੍ਰਿਕਟ ਦੇ ਹਿਸਾਬ ਨਾਲ ਹੁੰਦਾ।
ਤੇ ਹੁਣ ਜਿਵੇਂ ਲੁਧਿਆਣਾ ਹੋ ਗਿਆ ਆਪਣਾ, ਜਲੰਧਰ ਹੋ ਗਿਆ, ਇੱਥੇ ਜਿਹੜਾ ਥੋੜ੍ਹਾ ਜਿਹਾ ਮਤਲਬ ਕਿ 1000 2000 ਰੁਪਈਆ ਤਨਖਾਹ ਵੱਧ ਹੁੰਦੀ ਆ। ਹੋਰ ਕੋਈ ਮਤਲਬ ਕਿ ਕੋਈ ਵੱਡੀ ਡਿਫਰੈਂਸ ਨਹੀਂ ਹੁੰਦਾ। ਇਹ ਸਿਰਫ ਮੇਜਰ ਮੇਜਰ ਡਿਸਟ੍ਰਿਕਟ ਨੇ, ਉਹਨਾਂ ਵਿੱਚ ਹੀ ਜਿਹੜਾ 2-3 ਹਜ਼ਾਰ ਰੁਪਏ ਦਾ ਫਰਕ ਹੁੰਦਾ, ਹੋਰ ਸਾਰੇ ਕਿਤੇ ਸੇਮ ਹੁੰਦੀ ਆ, ਆਰਮਡ ਕੈਡਰ ਵੀ, ਡਿਸਟ੍ਰਿਕਟ ਕੈਡਰ ਵੀ, ਠੀਕ ਹੈ। ਸਰ ਜੀ, ਮੈਂ ਅਦਰ ਸਟੇਟ ਫੀਮੇਲ ਕੈਂਡੀਡੇਟ ਨੂੰ ਕਿਹੜੀ ਕੱਟ ਆਫ ਕਲੀਅਰ ਕਰਨੀ ਪੈਣੀ ਆ, ਜਨਰਲ ਮੇਲ ਦੀ, ਜਨਰਲ ਫੀਮੇਲ ਦੀ? ਦੇਖੋ ਜੀ, ਤੁਹਾਨੂੰ ਜਿਹੜੀ ਫਿਜ਼ੀਕਲ ਤੇ DV ਵਾਲੀ ਕੱਟ ਆਫ, ਉਹ ਤਾਂ ਤੁਹਾਨੂੰ ਜਨਰਲ ਗਰਲਸ ਦੀ ਕੱਟ ਆਫ ਪਾਸ ਕਰਨੀ ਪੈਣੀ ਆ, ਤੇ ਜਿਹੜੀ ਤੁਹਾਡੀ ਫਾਈਨਲ ਮਤਲਬ ਕੱਟ ਆਫ ਹੋਣੀ ਆ ਸਿਲੈਕਸ਼ਨ ਵਾਲੀ 1746 ਕੈਂਡੀਡੇਟ ਵਾਲੀ, ਉਹ ਤੁਹਾਨੂੰ ਜਿਹੜਾ ਹੈਗਾ ਜਨਰਲ ਬੁਆਏਜ਼ ਵਾਲੀ ਜਿਹੜੀ ਹੈਗੀ ਕੱਟ ਆਫ, ਜਨਰਲ ਮੇਲ ਵਾਲੀ, ਇਹੀ ਕੱਟ ਆਫ ਤੁਹਾਨੂੰ ਪਾਸ ਕਰਨੀ ਪੈਣੀ ਹੈ, ਠੀਕ ਹੈ। ਸਰ, EWS ਨੂੰ ਇਸ ਵਾਰ ਸਪੈਸ਼ਲ ਕੋਟਾ, ਇਹ ਦੇਖੋ, ਮੈਂ ਤੁਹਾਨੂੰ ਇਸ ਕਮੈਂਟ ਦੇ ਵਿੱਚ ਜਿਹੜਾ ਹੈਗਾ ਸਾਰਾ ਕੁਝ ਸਮਝਾ ਦਿੱਤਾ। ਸਰ, ਡੀਜੀ ਲੋਕਰ ਹਾਰੀ ਮਾਰਕਸ਼ੀਟ ਚੱਲ ਜੂਗੀ ਜੀ 12ਵੀਂ 12th marksheet? ਦੇਖੋ, ਇਹ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਚੱਲ ਵੀ ਨਹੀਂ ਸਕਦੀ, ਚੱਲ ਵੀ ਨਹੀਂ ਸਕਦੀ, ਚੱਲ ਵੀ ਸਕਦੀ ਹੈ, ਸੌਰੀ। ਇਸ ਦਾ ਮਤਲਬ ਕਿ ਕੋਈ ਮਤਲਬ ਕਿ ਇਹ ਮੁਲਾਜ਼ਮਾਂ ਦੇ ਬੈਠੇ ਦੀ ਗੱਲ ਹੈ, ਉਹ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਲੈਣਗੇ। ਤਾਂ ਮੈਂ ਜਿਹੜਾ ਤੁਹਾਨੂੰ ਇਹੀ ਸੁਜੈਸਟ ਕਰਦਾ ਕਿ PSCB ਤੋਂ ਜਾ ਕੇ ਆਪਣਾ ਜਿਹੜਾ ਹੈਗਾ ਸਰਟੀਫਿਕੇਟ ਮੋਹਾਲੀ ਤੋਂ ਜਾ ਕੇ ਤੁਸੀਂ ਆਪਣਾ ਲੈ ਆਓ, ਠੀਕ ਹੈ, ਓਰੀਜਨਲ। ਤੇ ਬਾਕੀ ਅਗਰ ਨਾ ਵੀ ਮਿਲਿਆ ਤਾਂ ਤੁਸੀਂ ਐਫੀਡੇਵਿਟ ਕਰਵਾ ਸਕਦੇ ਹੋ ਕਿ ਹਾਂ, ਕਰੋਨਾ ਵੇਲੇ ਪਾਸ ਹੋਏ ਸੀਗੇ, ਉਸ ਸਮੇਂ ਜਿਹੜਾ ਹੈਗਾ ਮਤਲਬ ਕਿ ਸਰਟੀਫਿਕੇਟ ਸਾਨੂੰ ਇਸ਼ੂ ਨਹੀਂ ਹੋਏ ਸੀਗੇ, ਤੇ ਤੁਸੀਂ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਪਰ PSCB ਤੋਂ ਜਾ ਕੇ ਆਪਣਾ ਜਿਹੜਾ ਓਰੀਜਨਲ ਮਾਰਕਸ਼ੀਟ ਹੈ, ਉਹਨੂੰ ਪ੍ਰਿੰਟ ਕਰਵਾ ਲਓ, ਠੀਕ ਹੈ। ਸਰ ਜੀ, ਡਾਕੂਮੈਂਟ ਸਕਰੂਟਨੀ ਕਹਾਂ ਚੈੱਕ ਹੋਣਗੇ ਜੀ? ਇਹ ਹੋਣਗੇ ਜੀ ਤੁਹਾਡੇ 82 ਬਟਾਲੀਅਨ ਚੰਡੀਗੜ੍ਹ, ਠੀਕ ਹੈ। ਚੰਡੀਗੜ੍ਹ 82 ਬਟਾਲੀਅਨ। ਤੁਹਾਡਾ 7 ਕੁ ਵਜੇ ਜਿਹੜਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਤੇ 12 ਵਜੇ ਨੂੰ ਇੱਕ ਦਿਨ ਦਾ ਪ੍ਰੋਸੈਸ ਨਿਬੜ ਜਾਂਦਾ। ਅਗਰ ਤੁਸੀਂ 3000 ਕੈਂਡੀਡੇਟ ਬੁਲਾਇਆ ਗਿਆ, ਉਹਦੇ ਵਿੱਚੋਂ ਮੰਨ ਕੇ ਆਪਾਂ ਮੰਨ ਸਕਦੇ 2500 ਬੱਚਾ ਆਇਆ, ਤਾਂ ਤੁਹਾਡਾ 8-9 ਦਿਨਾਂ ਦਾ ਪ੍ਰੋਸੈਸ ਹੋਊਗਾ। 8-9 ਦਿਨਾਂ ਦੇ ਵਿੱਚ ਵਿੱਚ ਕੁਛ ਗਲਤੀਆਂ ਹੋਣਗੀਆਂ ਕੁਛ ਬੱਚਿਆਂ 'ਚ, ਜਿਨ੍ਹਾਂ ਦੇ ਡਾਕੂਮੈਂਟਸ ਵਰਕ ਹੋਊ, ਉਹਨਾਂ ਨੂੰ ਸਾਰਿਆਂ ਨੂੰ ਮਾੜਾ ਮੋਟਾ 1-2 ਦਿਨਾਂ ਦਾ ਜਿਹੜਾ ਹੈਗਾ ਟਾਈਮ ਦਿੱਤਾ ਜਾਂਦਾ, ਇਸ ਤੋਂ ਜ਼ਿਆਦਾ ਨਹੀਂ ਟਾਈਮ ਦਿੱਤਾ ਜਾਂਦਾ 2 ਦਿਨਾਂ ਤੋਂ ਵੱਧ, ਠੀਕ ਹੈ। ਤੇ ਉੱਥੇ ਜਿਹੜਾ ਹੈਗਾ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤੇ ਉੱਥੇ ਤੁਹਾਡੀ ਕੋਈ ਫੀਸ ਨਹੀਂ ਲੱਗੂਗੀ, ਸਿਰਫ ਤੁਹਾਡੇ ਡਾਕੂਮੈਂਟ ਚੈੱਕ ਹੋਣਗੇ, ਠੀਕ ਹੈ। ਜਿਵੇਂ ਕੁਛ ਪ੍ਰੋਸੈਸ ਹੋਣ, ਜਿਵੇਂ ਮੈਡੀਕਲ ਹੁੰਦਾ ਤੁਹਾਡਾ ਤੇ ਤੁਹਾਡੀ ਫਾਈਨਲ DV ਹੋਣੀ ਹੈ ਜਿਹੜੀ, ਜਿੱਥੇ ਤੁਹਾਡੇ ਡਾਕੂਮੈਂਟ ਸਬਮਿਟ ਹੋਣੇ ਫਾਈਨਲ ਜੁਆਇਨਿੰਗ ਸਮੇਂ, ਉੱਥੇ ਤੁਹਾਡੇ ਜਿਹੜਾ ਹੈਗਾ ਫੀਸ ਲੱਗਦੀ ਆ, ਠੀਕ ਆ। ਸਰ, ਆਧਾਰ ਕਾਰਡ ਤੇ ਫਾਦਰ ਨੇਮ 'ਚ ਸ਼ਰਮਾ ਲੱਗਾ ਹੈ, ਬਟ ਐਜੂਕੇਸ਼ਨ ਸਰਟੀਫਿਕੇਟ ਤੇ ਹੁਣ ਆਧਾਰ ਕਾਰਡ ਅਪਡੇਟ ਕਰਵਾਉਣ ਤੇ ਫਾਦਰ ਨੇਮ ਨਹੀਂ ਆਉਂਦਾ, DV 'ਚ ਕੋਈ ਪ੍ਰੋਬਲਮ ਤਾਂ ਨਹੀਂ? ਦੇਖੋ, ਤੁਸੀਂ ਇੱਕ ਵਾਰੀ ਅਪਡੇਟ ਵੀ ਕਰਵਾ ਲਓ ਤੇ ਤੁਸੀਂ ਐਫੀਡੇਵਿਟ ਵੀ ਕਰਵਾ ਲਿਓ, ਇਸ ਚੀਜ਼ ਦਾ ਇਹੀ ਸੋਲਿਊਸ਼ਨ ਆ। ਸਰ, ਡਿਸਟ੍ਰਿਕਟ ਤੇ ਆਰਮਡ ਦੀ ਸਿਲੈਕਸ਼ਨ ਕੌਣ ਕਰਦਾ, ਮਤਲਬ ਆਪਣੀ ਚੋਇਸ ਹੁੰਦੀ ਆ, ਕਿਸ ਬੇਸ ਤੇ ਹੁੰਦੀ ਆ? ਦੇਖੋ, ਜਦੋਂ ਤੁਸੀਂ ਫਾਰਮ ਫਿਲ ਕਰਿਆ ਹੋਊ, ਜਿਹੜਾ ਤੁਸੀਂ ਫਾਰਮ ਫਿਲ ਕਰਿਆ ਹੋਊ, ਤੁਹਾਨੂੰ ਕੈਫੇ ਵਾਲੇ ਨੇ 3 ਤੋਂ 4 ਪੇਜ ਦਿੱਤੇ ਹੋਣੇ, ਉਹਦੇ ਉੱਤੇ 15 ਡਿਸਟ੍ਰਿਕਟ ਹੁੰਦੇ ਨੇ, ਡਿਸਟ੍ਰਿਕਟ 1, ਡਿਸਟ੍ਰਿਕਟ 2, ਡਿਸਟ੍ਰਿਕਟ 3। ਉਹਦੇ ਵਿੱਚ 15 ਦੇ ਵਿੱਚ ਸਾਡੀ ਪ੍ਰੈਫਰੈਂਸ ਤੁਹਾਡੀ ਜਿਹੜੀ ਭਰੀ ਹੁੰਦੀ ਹੈ ਡਿਸਟ੍ਰਿਕਟ ਵਾਈਜ਼, ਠੀਕ ਹੈ। ਤੇ ਡਿਸਟ੍ਰਿਕਟ ਤਾਂ ਤੁਹਾਨੂੰ ਉਹਦੇ ਅਕੋਰਡਿੰਗ ਮਿਲਦੇ ਨੇ ਤੇ ਤੁਹਾਡੇ ਮਾਰਕਸ ਦੇ ਅਕੋਰਡਿੰਗ ਮਿਲਦੇ ਨੇ, ਵੀ ਤੁਹਾਡੇ ਜੇ ਜ਼ਿਆਦਾ ਮਾਰਕਸ ਨੇ ਤਾਂ ਤੁਹਾਨੂੰ ਜਿਹੜਾ ਹੈਗਾ ਹੋਮ ਡਿਸਟ੍ਰਿਕਟ ਦੇ ਨਾਲ ਵਾਲਾ ਡਿਸਟ੍ਰਿਕਟ ਮਿਲ ਜੂਗਾ, ਠੀਕ ਹੈ। ਜਿਹੜੀ ਜ਼ਿਲ੍ਹੇ ਦੇ ਵਿੱਚ ਤੁਸੀਂ ਰਹਿੰਦੇ ਹੋ, ਉਹਦੇ ਨਾਲ ਕੋਈ ਨੇੜੇ ਤੇੜੇ ਦਾ ਜ਼ਿਲ੍ਹਾ ਮਿਲ ਜੂਗਾ। ਪਰ ਅਦਰਵਾਈਜ਼ ਮੋਸਟਲੀ ਜਿਹੜੀ ਤੁਹਾਡੀ ਡਿਸਟ੍ਰਿਕਟ ਦੀ ਪ੍ਰੈਫਰੈਂਸ ਭਰੀ ਹੁੰਦੀ ਆ ਫਾਰਮ ਭਰਨ ਵੇਲੇ, ਉਹਦੇ ਅਕੋਰਡਿੰਗ ਮਿਲਦੇ ਨੇ। ਤੇ ਜਿਹੜੀ ਆਰਮਡ ਕੈਡਰ ਦੀ ਗੱਲ ਆ, ਆਰਮਡ ਕੈਡਰ 'ਚ ਤੁਹਾਨੂੰ IRB ਹੁੰਦੀ ਇੱਕ ਤਾਂ, ਠੀਕ ਹੈ, ਇੱਕ ਹੁੰਦੀ ਹੈ PAP, ਤੇ ਇੱਕ ਹੁੰਦੀ ਹੈ ਕਮਾਂਡੋ। ਇਹਦੇ ਬਾਰੇ ਮੈਂ ਇੱਕ ਥੋੜ੍ਹਾ ਜਿਹਾ ਸਪੈਸ਼ਲ ਸੈਸ਼ਨ ਲੈ ਕੇ ਆ ਜਾਊਂਗਾ, ਠੀਕ ਹੈ। ਇਹ ਜਿਹੜਾ ਹੈਗਾ ਤੁਹਾਡਾ ਨੰਬਰਾਂ ਦੇ ਅਕੋਰਡਿੰਗ ਬਣਦਾ ਅਤੇ ਤੁਹਾਡੇ ਏਰੀਏ ਦੇ ਅਕੋਰਡਿੰਗ ਬਣਦਾ। ਕਿਸੇ ਨੂੰ ਨੇੜਲੇ ਏਰੀਏ ਦੇ ਵਿੱਚ IRB ਪੈਂਦੀ ਹੈ ਤਾਂ ਉਹ ਉੱਥੇ ਜੁਆਇਨ ਕਰ ਸਕਦਾ, ਮਤਲਬ ਕਿ ਪ੍ਰੈਫਰੈਂਸਾਂ ਵੀ ਉੱਥੇ ਮੰਗਦੇ ਨੇ। ਉੱਪਰ ਤੁਹਾਡਾ ਜਿਹੜਾ ਹੈਗਾ ਰਿਜ਼ਲਟ ਫਾਈਨਲ ਰਿਜ਼ਲਟ ਤੋਂ ਬਾਅਦ ਮੰਗਣਗੇ ਆਰਮਡ ਕੈਡਰ ਦੀਆਂ ਪ੍ਰੈਫਰੈਂਸਾਂ। ਪਰ ਇਸ ਵਾਰ 2024 ਦੇ ਵਿੱਚ ਕੋਈ ਪ੍ਰੈਫਰੈਂਸ ਨਹੀਂ ਮੰਗੀ ਗਈ, ਸਿੱਧਾ ਜਿਹੜਾ ਹੈਗਾ ਮਤਲਬ ਕਿ ਉਹਨਾਂ ਨੂੰ ਅਲਾਊਟ ਕਰਤੇ, ਕਿਸੇ ਨੂੰ IRB ਦੇਤੀ, ਕਿਸੇ ਨੂੰ PAP ਦੇਤੀ, ਕਿਸੇ ਨੂੰ ਜਿਹੜਾ ਹੈਗਾ ਕਮਾਂਡੋ ਦੇਤੀ, ਠੀਕ ਹੈ। ਤੇ sir, Punjab residence and category certificate 2022 'ਚ ਬਣਵਾਏ ਹੋਏ ਸੀ ਤੇ ਜਦੋਂ ਪੋਸਟ ਅਪਲਾਈ ਕੀਤੀ ਸੀ ਉਦੋਂ ਇਹੀ ਸਰਟੀਫਿਕੇਟ ਲਗਾਤੇ ਸੀ। ਅਗਰ ਤੁਸੀਂ 2022 'ਚ ਬਣਾਏ ਹੋਏ ਨੇ, ਮਤਲਬ ਕਿ 3 ਕੁ ਸਾਲ ਹੋਏ ਨੇ, ਠੀਕ ਹੈ, ਕੋਈ ਇਸ਼ੂ ਨਹੀਂ ਹੈਗਾ। ਅਗਰ ਤੁਸੀਂ ਅਪਡੇਟ ਕਰਵਾਉਣਾ ਚਾਹੁੰਦੇ ਹੋ, ਕਰਵਾ ਲਓ, ਪਰ ਮਤਲਬ ਕਿ ਇਹੀ ਲੱਗ ਜਾਣਗੇ। ਤੇ ਤੁਸੀਂ ਜਿਹੜਾ ਹੈਗਾ ਇਸੇ ਨੂੰ ਲੈ ਜਾਓ, ਇਹਨਾਂ ਦੀ ਫੋਟੋ ਕਾਪੀਜ਼ ਲੈ ਜਾਓ ਤੇ ਇਹਨਾਂ ਫੋਟੋ ਕਾਪੀ ਦੇ ਉੱਤੇ ਸਾਈਨ ਕਰੇ ਹੋਣ, ਠੀਕ ਹੈ। ਤੇ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਅੱਜ ਦੀ ਇਨਫੋਰਮੇਸ਼ਨ ਜ਼ਰੂਰ ਚੰਗੀ ਲੱਗੀ ਹੋਊਗੀ, ਤੇ ਅਗਰ ਵੀਡੀਓ ਵਧੀਆ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਤੁਹਾਡਾ ਕੋਈ ਵੀ ਡਾਊਟ ਹੁੰਦਾ, ਠੀਕ ਹੈ, ਕੋਈ ਵੀ ਮਤਲਬ ਕਿ ਤੁਸੀਂ ਕਿਸੇ ਡਾਕੂਮੈਂਟ ਬਾਰੇ ਪੁੱਛਣਾ, ਮੈਡੀਕਲ ਬਾਰੇ ਪੁੱਛਣਾ, ਕੋਈ ਤੁਹਾਨੂੰ ਮਤਲਬ ਕਿ ਮੈਡੀਕਲ ਇਸ਼ੂ ਆ, ਕਿਸੇ ਤਰੀਕੇ ਦਾ ਵੀ ਡਾਊਟ ਆ, ਤੁਸੀਂ ਆਪਾਂ ਨੂੰ ਕਮੈਂਟ ਕਰ ਦਿਓ। ਆਪਾਂ ਜਿਹੜਾ ਤੁਹਾਡਾ ਕਮੈਂਟ ਦਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇ ਵੀ ਹੋ ਸਕਦਾ ਘੰਟਾ 2 ਘੰਟੇ ਲੱਗ ਜਾਂਦੇ, ਕਈ ਵਾਰ ਟਾਈਮ ਨਹੀਂ ਲੱਗਦਾ, ਠੀਕ ਹੈ, ਪਰ ਆਪਾਂ ਫਿਰ ਵੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀ ਹਰ ਗੱਲ ਦਾ, ਤੁਹਾਡੇ ਹਰ ਸਵਾਲ ਦਾ ਜਵਾਬ ਦਿੱਤਾ ਜਾਵੇ ਤੇ ਤੁਹਾਡਾ ਡਾਊਟ ਕਲੀਅਰ ਕਰਿਆ ਜਾਵੇ। ਬਾਕੀ ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.